ਇਸ ਬੱਚੀ ਦੇ ਗੀਤ ਦੇ ਬੋਲ ਨੇ ਚਪੇੜਾਂ ਵਰਗੇ ਤੇ ਗੈਂਗਸਟਰਾਂ ਨੂੰ ਲੜ ਜਾਣਗੀਆਂ ਮਿਰਚਾਂ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ। ਇਹ ਭਾਵੁਕ ਹੋ ਗਈ ਲੜਕੀ ਜਦੋਂ ਗੀਤ ਗਾਉਂਦੀ ਸੀ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਫੈਨ ਸਿੱਧੂ ਨੂੰ ਯਾਦ ਕਰਕੇ ਅੱਖਾਂ ਭਰ ਲੈ ਆਉਂਦੇ ਨੇ ਤੇ ਯਾਦ ਕਰਕੇ ਅਜਿਹੇ ਗੀਤ ਗਾ ਦਿੰਦੇ ਨੇ ਜਿਹਦੇ ਨਾਲ ਕਈਆਂ ਦੇ ਚਪੇੜਾਂ ਵੀ ਵੱਜਦੀਆਂ ਨੇ। ਦੋਸਤੋ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ। ਇਸ ਛੋਟੀ ਜਿਹੀ ਬੱਚੀ ਨੇ ਧਮਾਕੇਦਾਰ ਗੀਤ ਗਾ ਦਿੱਤਾ ਜਿਸ ਦੇ ਨਾਲ ਸਾਰੇ ਪ੍ਰਸ਼ੰਸਕ ਵੀ ਭਾਵੁਕ ਹੋ ਗਏ ਤੇ ਇਸ ਕੁੜੀ ਦੀ ਅੱਖਾਂ ਦੇ ਵਿੱਚ ਹੰਝੂ ਵੀ ਨਜ਼ਰ ਆਉਣ ਲੱਗ। ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ ਜੋ ਆਪਣੇ ਫੈਨਸ ਦੇ ਸਿਰ ਚੜ੍ਹ ਕੇ ਬੋਲਦਾ ਹੈ। ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੂਸੇਵਾਲਾ ਮੁੱਕ ਜਾਣਾ, ਪਰ ਸਿੱਧੂ ਤਾਂ ਆਪਣੇ ਫੈਨਸ ਦੇ ਜ਼ਰੀਏ ਗੀਤਾਂ ਦੇ ਵਿੱਚ ਕਈਆਂ ਦੇ ਚਪੇੜਾਂ ਮਾਰਦਾ ਹੈ ਤੇ ਕਈਆਂ ਦਾ ਦਿਲ ਖੁਸ਼ ਕਰ ਦਿੰਦਾ ਜਿਨ੍ਹਾਂ ਨੂੰ ਸਿੱਧੂ ਨਾਲ ਪਿਆਰ ਹੈ। ਤਾਂ ਦੋਸਤੋ, ਤੁਸੀਂ ਵੀ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਲਾਈਕ ਕਰ ਦੇਣੀ ਹੈ, ਸ਼ੇਅਰ ਕਰ ਦੇਣੀ ਤੇ ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਸ ਬੱਚੀ ਦੇ ਗੀਤ ਦੇ ਬੋਲ ਸੁਣ ਕੇ ਹੈਰਾਨ ਵੀ ਹੋਵੋਗੇ ਤੇ ਕੀ ਕਹਿੰਦੀ ਹੈ ਇਹ ਬੱਚੀ ਗੀਤ ਦੇ ਜ਼ਰੀਏ ਜਿਸ ਦੇ ਨਾਲ ਲੜ ਜਾਣਗੇ ਕਈਆਂ ਨੂੰ ਮਿਰਚਾਂ, ਉਹ ਵੀ ਤੁਸੀਂ ਸੁਣ ਲਵੋ।
ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ। ਜਾਂ ਤਾਂ ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ। ਕਾਲਜੇ 'ਚ ਡੰਗ ਮਾਰੇ ਵਿਹੜੇ ਖੜ੍ਹੀ ਥਾਰ ਓਏ, ਬਾਪੂ ਭੋਲਾ ਗੱਲਾਂ ਕਰੇ ਖੜ੍ਹਾ ਪੁੱਤ ਨਾਲ ਓਏ। ਮੱਤ ਬਿਨਾਂ ਪੱਤਾ ਵੀ ਨਹੀਂ ਹੱਲਦਾ, ਦੇਈਂ ਤੂੰ ਜਵਾਬ ਮੇਰੀ ਇੱਕ ਇੱਕ ਗੱਲ ਦਾ। ਬੁੱਢੇ ਮਾਪੇ ਹੋਈ ਜਾਂਦੇ ਖੱਜਲ ਖੁਆਰ, ਬੁੱਢੇ ਮਾਪੇ ਹੋਈ ਜਾਂਦੇ ਖੱਜਲ ਖੁਆਰ। ਰੱਬਾ ਦੇ ਦੇ ਤੂੰ ਜਵਾਬ ਮਾਪਿਆਂ ਦੀ ਮੇਲ ਦੇ। ਜਾਂ ਤਾਂ ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ। ਗੁੰਗੀ ਬੋਲੀ ਹੋ ਗਈ ਸਮੇਂ ਦੀ ਸਰਕਾਰ ਵੇ, ਵੇਖਿਆ ਨਾ ਜਾਵੇ ਮਾਪਿਆਂ ਦਾ ਬੁਰਾ ਹਾਲ ਓਏ। ਬੁੱਚੜਾਂ ਨੇ ਮਾਸ ਖਾਧਾ ਉਹਦਾ ਮਜ਼ੇ ਨਾਲ, ਬੁੱਚੜਾਂ ਨੇ ਮਾਸ ਖਾਧਾ ਉਹਦਾ ਮਜ਼ੇ ਨਾਲ, ਉਹਨਾਂ ਬੁੱਚੜਾਂ ਦੇ ਨਾਮ ਵਾਲੇ ਭੇਤ ਖੋਲ੍ਹ ਦੇ। ਜਾਂ ਤਾਂ ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ। ਮੈਨੂੰ ਲੱਗੇ ਰੱਬਾ ਤੇਰਾ ਵਿੱਚ ਸਹਿਯੋਗ ਵੇ, ਸਿੱਧੂ ਨੂੰ ਲੈ ਜਾਣਾ ਸੀ ਤਾਂ ਇੱਕ ਦਿਨ ਦਾ ਹੋਰ ਓਏ। ਮੈਨੂੰ ਲੱਗੇ ਰੱਬਾ ਤੇਰਾ ਵਿੱਚ ਸਹਿਯੋਗ ਵੇ, ਸਿੱਧੂ ਨੂੰ ਲੈ ਜਾਣਾ ਸੀ ਤਾਂ ਇੱਕ ਦਿਨ ਦਾ ਹੋਰ ਓਏ। ਬੁੱਢੇ ਮਾਪਿਆਂ ਦਾ ਉਹ ਬਣਦਾ ਸਹਾਰਾ, ਬੁੱਢੇ ਮਾਪਿਆਂ ਦਾ ਉਹ ਬਣਦਾ ਸਹਾਰਾ, ਮਾਪੇ ਦੂਜੇ ਪੁੱਤ ਨਾਲ ਦੁੱਖ ਸੁੱਖ ਖੋਲ੍ਹ ਦੇ। ਜਾਂ ਤਾਂ ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ। ਕਾਲਜੇ 'ਚ ਡੰਗ ਮਾਰੇ ਵਿਹੜੇ ਖੜ੍ਹੀ ਥਾਰ ਓਏ, ਬਾਪੂ ਭੋਲਾ ਗੱਲਾਂ ਕਰੇ ਖੜ੍ਹਾ ਪੁੱਤ ਨਾਲ ਓਏ। ਕਾਲਜੇ 'ਚ ਡੰਗ ਮਾਰੇ ਵਿਹੜੇ ਖੜ੍ਹੀ ਥਾਰ ਓਏ, ਬਾਪੂ ਭੋਲਾ ਗੱਲਾਂ ਕਰੇ ਖੜ੍ਹਾ ਪੁੱਤ ਨਾਲ ਓਏ। ਤੇਰੇ ਬਿਨਾਂ ਕੁਝ ਪੁੱਤ ਚੰਗਾ ਜਿਹਾ ਨਾ ਲੱਗੇ, ਤੇਰੇ ਬਿਨਾਂ ਕੁਝ ਸ਼ੁਭ ਚੰਗਾ ਜਿਹਾ ਨਾ ਲੱਗੇ, ਸੁੰਨੀ ਪਈ ਹਵੇਲੀ ਵਿੱਚ ਆ ਕੇ ਖੇਡ ਵੇ। ਜਾਂ ਤਾਂ ਰੱਬਾ ਮਾਪਿਆਂ ਨੂੰ ਮਿਲੇ ਇਨਸਾਫ, ਨਹੀਂ ਤਾਂ ਮੂਸੇ ਵਾਲੇ ਜੱਟ ਨੂੰ ਦੁਬਾਰੇ ਭੇਜ ਦੇ।